ਟਿੱਬਿਆਂ ਦੇ ਪੁੱਤ ਨੂੰ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹੇ ਦੋ ਸਾਲ ਹੋ ਗਏ ਨੇ, ਪਰ ਅਜੇ ਵੀ ਲੇਜੈਂਡ ਗਾਇਕ ਦੇ ਫੈਨਸ ਦੇ ਵਿੱਚ ਸਿੱਧੂ ਦਾ ਕਰੇਜ਼ ਖਤਮ ਨਹੀਂ ਹੋਇਆ, ਸਗੋਂ ਹੋਰ ਵੀ ਵੱਧ ਗਿਆ। ਦੱਸ ਦਈਏ ਕਿ ਉਹਨਾਂ ਨੂੰ ਗੀਤਾਂ ਰਾਹੀਂ ਯਾਦ ਕੀਤਾ ਜਾਂਦਾ ਹੈ। ਹਾਲ ਹੀ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕਾ jaswinder brar ਨੇ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਆਪਣਾ ਗੀਤ ਨਿੱਕੇ ਪੈਰੀ ਰਿਲੀਜ਼ ਕੀਤਾ ਹੈ। ਹੁਣ ਇਸ ਗੀਤ ਤੇ ਮਰਹੂਮ ਗਾਇਕ ਦੀ ਮਾਤਾ ਚਰਨ ਕੌਰ ਨੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਹੈ। ਗਾਇਕ ਸਿੱਧੂ ਮੂਸੇਵਾਲਾ ਬੇਸ਼ੱਕ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਪਰ ਅਜੇ ਵੀ ਫੈਨਸ ਦੇ ਦਿਲਾਂ ਦੇ ਵਿੱਚ ਗਾਇਕ ਦੇ ਲਈ ਅਥਾਹ ਪਿਆਰ ਹੈ। ਹਾਲ ਹੀ ਦੇ ਵਿੱਚ ਮਾਤਾ ਚਰਨ ਕੌਰ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਉੱਤੇ ਇੱਕ ਗੀਤ ਦਾ ਪੋਸਟਰ ਸਾਂਝਾ ਕੀਤਾ ਹੈ, ਜਿਸ ਦਾ ਨਾਂ ਹੈ ਨਿੱਕੇ ਪੈਰੀ। ਗੀਤ ਦਾ ਟਾਈਟਲ ਵੇਖ ਕੇ ਸਿੱਧੂ ਦੇ ਫੈਨਸ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕਾ jaswinder brar ਵੱਲੋਂ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਨੂੰ ਸਮਰਪਿਤ ਗੀਤ ਨਿੱਕੇ ਪੈਰੀ ਰਿਲੀਜ਼ ਹੋ ਗਿਆ। ਇਸ ਗੀਤ ਨੂੰ ਗਾਇਕਾ ਨੇ ਖੁਦ ਆਪਣੀ ਆਵਾਜ਼ ਦੇ ਨਾਲ ਸਜਾਇਆ। ਦੱਸ ਦਈਏ ਕਿ ਇਸ ਗੀਤ ਨੂੰ ਬੱਬੂ ਬਰਾੜ ਨੇ ਲਿਖਿਆ ਅਤੇ ਮਿਊਜ਼ਿਕ ਜੀ ਗੁਰੀ ਵੱਲੋਂ ਤਿਆਰ ਕੀਤਾ ਗਿਆ। ਜੇਕਰ ਗੀਤ ਦੇ ਬੋਲਾਂ ਦੀ ਗੱਲ ਕਰੀਏ ਤਾਂ ਇਸ ਗੀਤ ਦੇ ਬੋਲ ਵੇ ਤੂੰ ਵੱਡੇ ਪੈਰੀ ਗਿਆ ਨਿੱਕੇ ਪੈਰੀ ਆ ਜਾ ਸੁਣ ਕੇ ਫੈਨਸ ਭਾਵੁਕ ਹੋ ਗਏ ਨੇ। ਇਸ ਗੀਤ ਵਿੱਚ ਗਾਇਕਾ ਨੇ ਨਿੱਕੇ ਸਿੱਧੂ ਮੂਸੇਵਾਲੇ ਦੇ ਆਉਣ ਦੀ ਅਰਦਾਸ ਕੀਤੀ ਹੈ। ਬੀਤੇ ਦਿਨੀ ਇੱਕ ਇੰਟਰਵਿਊ ਦੇ ਦੌਰਾਨ ਗਾਇਕਾ jaswinder brar ਨੇ ਦੱਸਿਆ ਸੀ ਕਿ ਉਹ ਸਿੱਧੂ ਨੂੰ ਆਪਣਾ ਪੁੱਤ ਮੰਨਦੀ ਹੈ। jaswinder brar ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਿੱਧੂ ਬੇਹੱਦ ਚੰਗਾ ਇਨਸਾਨ, ਚੰਗਾ ਗਾਇਕ ਅਤੇ ਬੇਹੱਦ ਚੰਗਾ ਪੁੱਤ ਸੀ। ਉਸ ਦੀ ਉੱਚੀ ਕੱਦ ਕਾਠੀ, ਉਸ ਦੇ ਵੱਡੇ ਵੱਡੇ ਪੈਰ ਸਨ, ਉਹ ਇੱਕ ਯੋਧਾ ਸੀ। jaswinder brar ਨੇ ਕਿਹਾ ਕਿ ਮੈਂ ਉਸ ਨੂੰ ਜ਼ਿਆਦਾਤਰ ਚੱਪਲਾਂ ਦੇ ਵਿੱਚ ਹੀ ਵੇਖਿਆ, ਉਹ ਕਦੇ ਫਾਰਮੈਲਿਟੀ ਨਹੀਂ ਕਰਦਾ ਸੀ। ਮੈਨੂੰ ਅੱਜ ਵੀ ਉਸ ਦੇ ਚੱਪਲਾਂ ਵਾਲੇ ਵੱਡੇ ਵੱਡੇ ਪੈਰ ਯਾਦ ਹਨ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਪੁੱਤ ਤੂੰ ਵੱਡੇ ਪੈਰੀ ਗਿਆ ਹੈ ਤੇ ਛੇਤੀ ਨਿੱਕੇ ਨਿੱਕੇ ਪੈਰੀ ਵਾਪਸ ਮੁੜ ਆਵੀਂ। jaswinder brar ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ ਜਲਦੀ ਹੀ ਮੈਂ ਸਿੱਧੂ ਉੱਤੇ ਇਹੀ ਗੀਤ ਰਿਲੀਜ਼ ਕਰਾਂ, ਵੇ ਵੱਡੇ ਪੈਰੀ ਗਿਆ ਤੇ ਨਿੱਕੇ ਪੈਰੀ ਵਾਪਸ ਆ ਜਾਵੀਂ। ਗਾਇਕਾ ਦਾ ਸਿੱਧੂ ਲਈ ਗੀਤ ਰਿਲੀਜ਼ ਕਰਨ ਦਾ ਸੁਪਨਾ ਅੱਜ ਪੂਰਾ ਹੋ ਗਿਆ। ਗਾਇਕਾ ਦੇ ਇਸ ਗੀਤ ਨੂੰ ਫੈਨਸ ਬਹੁਤ ਪਸੰਦ ਕਰ ਰਹੇ ਨੇ ਅਤੇ ਕਮੈਂਟ ਕਰਕੇ ਆਪੋ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਹਨ। ਟਿੱਬਿਆਂ ਦੇ ਪੁੱਤ ਨੂੰ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹੇ ਦੋ ਸਾਲ ਹੋ ਗਏ ਨੇ, ਪਰ ਅਜੇ ਵੀ ਲੇਜੈਂਡ ਗਾਇਕ ਦੇ ਫੈਨਸ ਦੇ ਵਿੱਚ ਸਿੱਧੂ ਦਾ ਕਰੇਜ਼ ਖਤਮ ਨਹੀਂ ਹੋਇਆ, ਸਗੋਂ ਹੋਰ ਵੀ ਵੱਧ ਗਿਆ। ਦੱਸ ਦਈਏ ਕਿ ਉਹਨਾਂ ਨੂੰ ਗੀਤਾਂ ਰਾਹੀਂ ਯਾਦ ਕੀਤਾ ਜਾਂਦਾ ਹੈ। ਹਾਲ ਹੀ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕਾ jaswinder brar ਨੇ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਆਪਣਾ ਗੀਤ ਨਿੱਕੇ ਪੈਰੀ ਰਿਲੀਜ਼ ਕੀਤਾ ਹੈ। ਹੁਣ ਇਸ ਗੀਤ ਤੇ ਮਰਹੂਮ ਗਾਇਕ ਦੀ ਮਾਤਾ ਚਰਨ ਕੌਰ ਨੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਹੈ। ਗਾਇਕ ਸਿੱਧੂ ਮੂਸੇਵਾਲਾ ਬੇਸ਼ੱਕ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਪਰ ਅਜੇ ਵੀ ਫੈਨਸ ਦੇ ਦਿਲਾਂ ਦੇ ਵਿੱਚ ਗਾਇਕ ਦੇ ਲਈ ਅਥਾਹ ਪਿਆਰ ਹੈ। ਹਾਲ ਹੀ ਦੇ ਵਿੱਚ ਮਾਤਾ ਚਰਨ ਕੌਰ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਉੱਤੇ ਇੱਕ ਗੀਤ ਦਾ ਪੋਸਟਰ ਸਾਂਝਾ ਕੀਤਾ ਹੈ, ਜਿਸ ਦਾ ਨਾਂ ਹੈ ਨਿੱਕੇ ਪੈਰੀ।
ਗੀਤ ਦਾ ਟਾਈਟਲ ਵੇਖ ਕੇ ਸਿੱਧੂ ਦੇ ਫੈਨਸ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕਾ jaswinder brar ਵੱਲੋਂ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਨੂੰ ਸਮਰਪਿਤ ਗੀਤ ਨਿੱਕੇ ਪੈਰੀਂ ਰਿਲੀਜ਼ ਹੋ ਗਿਆ। ਇਸ ਗੀਤ ਨੂੰ ਗਾਇਕਾ ਨੇ ਖੁਦ ਆਪਣੀ ਆਵਾਜ਼ ਦੇ ਨਾਲ ਸਜਾਇਆ। ਦੱਸ ਦਈਏ ਕਿ ਇਸ ਗੀਤ ਨੂੰ ਬੱਬੂ ਬਰਾੜ ਨੇ ਲਿਖਿਆ ਅਤੇ ਮਿਊਜ਼ਿਕ ਜੀ ਗੁਰੀ ਵੱਲੋਂ ਤਿਆਰ ਕੀਤਾ ਗਿਆ। ਜੇਕਰ ਗੀਤ ਦੇ ਬੋਲਾਂ ਦੀ ਗੱਲ ਕਰੀਏ ਤਾਂ ਇਸ ਗੀਤ ਦੇ ਬੋਲ ਵੇ ਤੂੰ ਵੱਡੇ ਪੈਰੀਂ ਗਿਆ ਨਿੱਕੇ ਪੈਰੀਂ ਆ ਜਾ ਸੁਣ ਕੇ ਫੈਨਸ ਭਾਵੁਕ ਹੋ ਗਏ ਨੇ। ਇਸ ਗੀਤ ਵਿੱਚ ਗਾਇਕਾ ਨੇ ਨਿੱਕੇ ਸਿੱਧੂ ਮੂਸੇਵਾਲੇ ਦੇ ਆਉਣ ਦੀ ਅਰਦਾਸ ਕੀਤੀ ਹੈ। ਬੀਤੇ ਦਿਨੀ ਇੱਕ ਇੰਟਰਵਿਊ ਦੇ ਦੌਰਾਨ ਗਾਇਕਾ jaswinder brar ਨੇ ਦੱਸਿਆ ਸੀ ਕਿ ਉਹ ਸਿੱਧੂ ਨੂੰ ਆਪਣਾ ਪੁੱਤ ਮੰਨਦੀ ਹੈ। jaswinder brar ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਿੱਧੂ ਬੇਹੱਦ ਚੰਗਾ ਇਨਸਾਨ, ਚੰਗਾ ਗਾਇਕ ਅਤੇ ਬੇਹੱਦ ਚੰਗਾ ਪੁੱਤ ਸੀ। ਉਸ ਦੀ ਉੱਚੀ ਕੱਦ ਕਾਠੀ, ਉਸ ਦੇ ਵੱਡੇ ਵੱਡੇ ਪੈਰ ਸਨ, ਉਹ ਇੱਕ ਯੋਧਾ ਸੀ। jaswinder brar ਨੇ ਕਿਹਾ ਕਿ ਮੈਂ ਉਸ ਨੂੰ ਜ਼ਿਆਦਾਤਰ ਚੱਪਲਾਂ ਦੇ ਵਿੱਚ ਹੀ ਵੇਖਿਆ, ਉਹ ਕਦੇ ਫਾਰਮੈਲਿਟੀ ਨਹੀਂ ਕਰਦਾ ਸੀ। ਮੈਨੂੰ ਅੱਜ ਵੀ ਉਸ ਦੇ ਚੱਪਲਾਂ ਵਾਲੇ ਵੱਡੇ ਵੱਡੇ ਪੈਰ ਯਾਦ ਹਨ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਪੁੱਤ ਤੂੰ ਵੱਡੇ ਪੈਰੀਂ ਗਿਆ ਹੈ ਤੇ ਛੇਤੀ ਨਿੱਕੇ ਨਿੱਕੇ ਪੈਰੀਂ ਵਾਪਸ ਮੁੜ ਆਵੀਂ। jaswinder brar ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ ਜਲਦੀ ਹੀ ਮੈਂ ਸਿੱਧੂ ਉੱਤੇ ਇਹੀ ਗੀਤ ਰਿਲੀਜ਼ ਕਰਾਂ, ਵੇ ਵੱਡੇ ਪੈਰੀਂ ਗਿਆ ਤੇ ਨਿੱਕੇ ਪੈਰੀਂ ਵਾਪਸ ਆ ਜਾਵੀਂ। ਗਾਇਕਾ ਦਾ ਸਿੱਧੂ ਲਈ ਗੀਤ ਰਿਲੀਜ਼ ਕਰਨ ਦਾ ਸੁਪਨਾ ਅੱਜ ਪੂਰਾ ਹੋ ਗਿਆ। ਗਾਇਕਾ ਦੇ ਇਸ ਗੀਤ ਨੂੰ ਫੈਨਸ ਬਹੁਤ ਪਸੰਦ ਕਰ ਰਹੇ ਨੇ ਅਤੇ ਕਮੈਂਟ ਕਰਕੇ ਆਪੋ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਹਨ।